ਬੀਤੀ ਤਿੰਨ ਅਗਸਤ ਨੂੰ ਇਸ ਸੇਵਾ ਦੇ ਦੌਰਾਨ ਇੱਕ ਹਾਦਸਾ ਵਾਪਰਿਆ, ਜਦੋਂ ਇੱਕ ਸੇਵਾਦਾਰ ਪੰਜਾਹ ਸਾਲਾ ਬਲਬੀਰ ਸਿੰਘ, ਜੋ ਕਿ ਆਲੂ ਉਬਾਲਣ ਦੀ ਸੇਵਾ ਕਰ ਰਿਹਾ ਸੀ, ਜਦੋਂ ਆਲੂ ਉਬਾਲਦੇ ਉੱਪਰ ਝੱਗ ਆਈ ਤਾਂ ਛਾਨਣੀ ਦੇ ਨਾਲ ਉਸ ਨੂੰ ਸਾਫ਼ ਕਰਦੇ ਉਸ ਦਾ ਪੈਰ ਤਿਲਕਿਆ ਤੇ ਉਹ ਵੱਡੇ ਕੜਾਹੇ ਦੇ ਵਿੱਚ ਜਾ ਡਿੱਗਿਆ। ਹਾਲਾਂਕਿ ਅਨੇਕਾਂ ਦਿਨ ਜ਼ਿੰਦਗੀ ਮੌਤ ਦੀ ਲੜਾਈ ਲੜਨ ਤੋਂ ਬਾਅਦ ਉਸ ਸ਼ਰਧਾਲੂ ਦੀ ਮੌਤ ਹੋਈ। ਬੇਹੱਦ ਦੁਖਦਾਈ ਹਾਦਸਾ ਵਾਪਰਿਆ।
ਫੈਸਲਾ ਕੀਤਾ ਗਿਆ ਸੀ ਕਿ ਇੱਕ ਤੇ ਜਿੱਥੇ ਕੜਾਹੇ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾਂ ਦਰਬਾਰ ਸਾਹਿਬ ਹੀ ਅਸੀਂ ਆ ਜਾਈਏ, ਕਿ ਅਸੀਂ ਸੇਫਟੀ ਬੈਲਟ ਵੀ ਅਸੀਂ ਸੰਪਰਕ ਕਰਕੇ ਕਿ ਜਿਹੜਾ ਸੇਫਟੀ ਬੈਲਟ ਆ ਬਣਾਉਂਦੇ ਨੇ, ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਹਾਂ।
ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਦੇਸ਼ ਵਿਦੇਸ਼ਾਂ ਤੋਂ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਅਤੇ ਸੈਲਾਨੀ ਪਹੁੰਚਦੇ ਨੇ। ਇਸ ਦੇ ਨਾਲ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਸਥਿਤ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਵੀ ਇਸੇ ਤਰ੍ਹਾਂ ਰੋਜ਼ਾਨਾ ਲੱਖਾਂ ਸ਼ਰਧਾਲੂ ਪੰਗਤ ਵਿੱਚ ਬੈਠ ਕੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਗੁਰੂ ਘਰ ਦਾ ਲੰਗਰ ਛਕਦੇ ਨੇ। ਔਰ ਇਸ ਲੰਗਰ ਦੀ ਤਿਆਰੀ ਦੇ ਲਈ ਦੁਨੀਆ ਦੀ ਸਭ ਤੋਂ ਵੱਡੀ ਰਸੋਈ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਹਰ ਵੇਲੇ ਡਿਊਟੀ ਨਿਭਾਉਂਦੇ ਨੇ, ਉੱਥੇ ਸੰਗਤਾਂ ਵੀ ਆਪ ਮੁਹਾਰੇ ਆ ਕੇ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਨ ਦਾ ਲਾਹਾ ਲੈਂਦੀਆਂ ਨੇ। ਪਰ ਬੀਤੀ ਤਿੰਨ ਅਗਸਤ ਨੂੰ ਇਸ ਸੇਵਾ ਦੇ ਦੌਰਾਨ ਇੱਕ ਹਾਦਸਾ ਵਾਪਰਿਆ, ਜਦੋਂ ਇੱਕ ਸੇਵਾਦਾਰ ਪੰਜਾਹ ਸਾਲਾ ਬਲਬੀਰ ਸਿੰਘ, ਜੋ ਕਿ ਆਲੂ ਉਬਾਲਣ ਦੀ ਸੇਵਾ ਕਰ ਰਿਹਾ ਸੀ, ਜਦੋਂ ਆਲੂ ਉਬਾਲਦੇ ਉੱਪਰ ਝੱਗ ਆਈ ਤਾਂ ਛਾਨਣੀ ਦੇ ਨਾਲ ਉਸ ਨੂੰ ਸਾਫ਼ ਕਰਦੇ ਉਸ ਦਾ ਪੈਰ ਤਿਲਕਿਆ ਤੇ ਉਹ ਵੱਡੇ ਕੜਾਹੇ ਦੇ ਵਿੱਚ ਜਾ ਡਿੱਗਿਆ। ਹਾਲਾਂਕਿ ਅਨੇਕਾਂ ਦਿਨ ਜ਼ਿੰਦਗੀ ਮੌਤ ਦੀ ਲੜਾਈ ਲੜਨ ਤੋਂ ਬਾਅਦ ਉਸ ਸ਼ਰਧਾਲੂ ਦੀ ਮੌਤ ਹੋਈ। ਬੇਹੱਦ ਦੁਖਦਾਈ ਹਾਦਸਾ ਵਾਪਰਿਆ। ਪਰ ਉਸ ਹਾਦਸੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਘਟਨਾ ਤੋਂ ਸਬਕ ਲੈਂਦਿਆਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਮੁੜ ਤੋਂ ਅਜਿਹਾ ਹਾਦਸਾ ਨਾ ਵਾਪਰੇ। ਤੋ ਇਹ ਤਸਵੀਰਾਂ ਸ਼੍ਰੀ ਗੁਰੂ ਰਾਮਦਾਸ ਲੰਗਰ ਘਰ ਦੀਆਂ ਨੇ, ਜਿੱਥੇ ਉਹ ਵੱਡੇ ਕੜਾਹੇ ਜਿਨ੍ਹਾਂ ਦੇ ਵਿੱਚ ਦਾਲ ਜਾਂ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ ਨੇ, ਹੁਣ ਉਹਨਾਂ ਦੇ ਉੱਪਰ ਵਿਸ਼ੇਸ਼ ਤਰ੍ਹਾਂ ਦੇ ਇਹ ਜੰਗਲੇ ਤਿਆਰ ਕਰਕੇ ਲਗਾ ਦਿੱਤੇ ਗਏ ਨੇ ਤਾਂ ਜੋ ਕਿਸੇ ਵੀ ਤਰੀਕੇ ਜੇਕਰ ਸੇਵਾ ਕਰ ਰਹੇ ਸੇਵਾਦਾਰ ਦਾ, ਸ਼ਰਧਾਲੂ ਦਾ ਕੋਈ ਪੈਰ ਤਿਲਕੇ ਪਰ ਮੁੜ ਤੋਂ ਇਹ ਜਿਹਾ ਦੁਖਦਾਈ ਹਾਦਸਾ ਨਾ ਵਾਪਰ ਸਕੇ। ਤਾਂ ਸਾਰੇ ਕੜਾਹਿਆਂ ਤੇ ਇਸੇ ਤਰ੍ਹਾਂ ਦੇ ਜੰਗਲੇ ਜਿਹੜੇ ਉਹ ਲਗਾ ਦਿੱਤੇ ਗਏ ਨੇ। ਸ਼ਰਧਾਲੂਆਂ ਦੀ, ਸੇਵਾਦਾਰਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਇੱਕ ਬੇਮਿਸਾਲ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੀ ਰਸੋਈ ਦੇ ਵਿੱਚ ਕੀਤਾ ਗਿਆ ਤਾਂ ਜੋ ਸ਼ਰਧਾਲੂਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ।
ਕਿਉਂਕਿ ਜਿੱਥੇ ਇੱਥੇ ਵੱਡੀ ਗਿਣਤੀ ਵਿੱਚ ਸੇਵਾਦਾਰ ਤੈਨਾਤ ਰਹਿੰਦੇ ਨੇ, ਉੱਥੇ ਰੋਜ਼ਾਨਾ ਹੀ ਹਜ਼ਾਰਾਂ ਸ਼ਰਧਾਲੂ ਆਪ ਮੁਹਾਰੇ ਆ ਕੇ ਇੱਥੇ ਧੰਨ ਗੁਰੂ ਰਾਮਦਾਸ ਦੇ ਲੰਗਰ ਘਰ ਦੇ ਵਿੱਚ ਆ ਕੇ ਸੇਵਾ ਕਰਦੇ ਨੇ। ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨਦੇ ਨੇ ਕਿ ਉਹਨਾਂ ਨੂੰ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੋ ਇਹ ਦੁਖਦਾਈ ਹਾਦਸਾ ਵਾਪਰਿਆ ਬੀਤੀ ਤਿੰਨ ਅਗਸਤ ਨੂੰ। ਬਜ਼ੁਰਗ ਸੇਵਾਦਾਰ ਬਲਬੀਰ ਸਿੰਘ, ਜਿਸ ਦੀ ਉਮਰ ਪੰਜਾਹ ਸਾਲ ਤੋਂ ਵੱਧ ਦੱਸੀ ਜਾ ਰਹੀ ਹੈ, ਇੱਥੇ ਰੋਜ਼ਾਨਾ ਆ ਕੇ ਪੰਜ ਤੋਂ ਦਸ ਘੰਟੇ ਸੇਵਾ ਕਰਦਾ ਸੀ। ਪਿਛਲੇ ਦਸ ਸਾਲ ਤੋਂ ਉਸ ਵੱਲੋਂ ਨਿਰੰਤਰ ਇਹ ਸੇਵਾ ਕੀਤੀ ਜਾ ਰਹੀ ਸੀ। ਹਰ ਕੋਈ ਉਸ ਦੀ ਸੇਵਾ ਦੀ ਸ਼ਲਾਘਾ ਕਰਦਾ ਸੀ, ਪਰ ਕੁਦਰਤ ਨੂੰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੇਵਾ ਕਰਦਿਆਂ ਇਸ ਵੱਡੇ ਕੜਾਹੇ ਦੇ ਵਿੱਚ ਆਲੂ ਉਬਾਲਦਿਆਂ ਜਦੋਂ ਆਲੂਆਂ ਦੇ ਉੱਪਰ ਝੱਗ ਆਈ ਤਾਂ ਉਸ ਨੂੰ ਸਾਫ਼ ਕਰਨ ਦੇ ਮੰਤਵ ਦੇ ਨਾਲ ਉਸ ਵੱਲੋਂ ਛਾਣਨੀ ਨਾਲ ਉਹ ਝੱਗ ਜਿਹੜੀ ਹੈ ਸਾਫ਼ ਕੀਤੀ ਜਾ ਰਹੀ ਸੀ, ਪਰ ਅਚਾਨਕ ਇਹ ਦੁਖਦਾਈ ਹਾਦਸਾ ਵਾਪਰਦਾ ਹੈ। ਉਸ ਦਾ ਪੈਰ ਤਿਲਕਦਾ ਹੈ ਤੇ ਉਹ ਕੜਾਹੇ ਦੇ ਵਿੱਚ ਜਾ ਡਿੱਗਦਾ ਹੈ, ਜਿੱਥੇ ਉਹ ਪੰਜਾਹ ਪਰਸੈਂਟ ਤੋਂ ਵੱਧ ਝੁਲਸ ਜਾਂਦਾ। ਹਾਲਾਂਕਿ ਤੁਰੰਤ ਉਸ ਨੂੰ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਵੱਲਾ ਵਿਖੇ ਲਿਜਾਇਆ ਜਾਂਦਾ ਹੈ। ਉਸ ਦੀ ਪੂਰੀ ਦੇਖਭਾਲ ਕੀਤੀ ਜਾਂਦੀ ਹੈ, ਪਰ ਆਪਣੇ ਸਵਾਸਾਂ ਦੀ ਪੂੰਜੀ ਕਰ ਪੂਰੀ ਕਰਦੇ ਹੋਏ ਉਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ। ਅਨੇਕਾਂ ਦਿਨ ਉਹ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੈ, ਪਰ ਇਹ ਘਟਨਾ ਆਪਣੇ ਆਪ ਦੇ ਵਿੱਚ ਇਤਿਹਾਸ 'ਚ ਪਹਿਲੀ ਵਾਰ ਵਾਪਰੀ ਸੀ, ਜਿਸ ਤੋਂ ਸਬਕ ਲੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਸਮੂਹ ਗੁਰੂ ਘਰਾਂ ਦੇ ਵਿੱਚ ਕਿਤੇ ਵੀ ਅਜਿਹਾ ਹਾਦਸਾ ਦੁਬਾਰਾ ਨਾ ਵਾਪਰੇ, ਕਿਉਂਕਿ ਇਸ ਘਟਨਾ ਤੋਂ ਬਾਅਦ ਇੱਕ ਹਾਦਸਾ ਫਿਰੋਜ਼ਪੁਰ ਦੇ ਇੱਕ ਗੁਰਦੁਆਰਾ ਸਾਹਿਬ 'ਚ ਵੀ ਵਾਪਰਿਆ, ਜਿੱਥੇ ਰਸੋਈ ਦੇ ਵਿੱਚ ਇੱਕ ਹਾਦਸਾ ਹੋਇਆ, ਤਿੰਨ ਚਾਰ ਜਣੇ ਝੁਲਸੇ। ਤਾਂ ਤੁਰੰਤ ਇਸ ਇਹਨਾਂ ਘਟਨਾਵਾਂ ਦਾ ਤੋਂ ਸਬਕ ਲੈਂਦੇ ਹੋਏ ਸ਼੍ਰੋਮਣੀ ਕਮੇਟੀ ਵੱਲੋਂ ਅੰਤਰਿਮ ਕਮੇਟੀ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਔਰ ਇਹ ਫੈਸਲਾ ਕੀਤਾ ਗਿਆ ਕਿ ਜਿੰਨੇ ਵੱਡੇ ਕੜਾਹੇ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਸੁਰੱਖਿਆ ਦੇ ਲਿਹਾਜ਼ ਨਾਲ ਜੰਗਲੇ ਤਿਆਰ ਕੀਤੇ ਜਾਣ। ਤਾਂ ਇਸ ਦੀ ਸ਼ੁ- ਸ਼ੁਰੂਆਤ ਜਿਹੜੀ ਹੈ ਉਹ ਸ਼੍ਰੀ ਗੁਰੂ ਰਾਮਦਾਸ ਲੰਗਰ ਘਰ ਸ਼੍ਰੀ ਹਰਿਮੰਦਰ ਸਾਹਿਬ ਤੋਂ ਕਰ ਦਿੱਤੀ ਗਈ ਹੈ, ਜਿੱਥੇ ਜਿੰਨੇ ਵੱਡੇ ਕੜਾਹੇ ਨੇ ਉਹਨਾਂ ਤੇ ਇੱਕ ਇਹ ਪਾਇਲਟ ਪ੍ਰੋਜੈਕਟ ਕਹਿ ਸਕਦੇ ਹਾਂ ਕਿ ਇਹਨਾਂ ਚਾਰ ਵੱਡੇ ਕੜਾਹਿਆਂ ਤੇ ਇਹ ਤਜਰਬੇ ਦੇ ਤੌਰ ਤੇ ਇਹ ਜੰਗਲੇ ਲਗਾਏ ਗਏ ਨੇ, ਤਾਂ ਜੋ ਇੱਥੇ ਸੇਵਾ ਕਰਨ ਵਾਲੇ ਸ਼ਰਧਾਲੂਆਂ ਦੀ, ਸੇਵਾਦਾਰਾਂ ਦੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾ ਸਕੇ, ਕਿਉਂਕਿ ਸੇਵਾ ਕਰਨ ਦੇ ਲਈ ਸੰਗਤਾਂ 'ਚ ਅਥਾਹ ਸ਼ਰਧਾ ਹੈ, ਪਰ ਸੁਰੱਖਿਆ ਵੀ ਜਿਹੜੀ ਹੈ ਉਹ ਬਹੁਤ ਪ੍ਰਮੁੱਖ, ਬਹੁਤ ਅਹਿਮ ਹੈ ਕਿ ਇੱਥੇ ਸੇਵਾ ਕਰਨ ਵਾਲੇ ਸ਼ਰਧਾਲੂਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਅਜਿਹਾ ਦੁਖਦਾਈ ਹਾਦਸਾ ਹਾਦਸਾ ਮੁੜ ਤੋਂ ਨਾ ਵਾਪਰੇ। ਤਾਂ ਸੇਵਾਦਾਰ ਜੋ ਇੱਥੇ ਆ ਕੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ, ਉਹਨਾਂ ਤੋਂ ਜ਼ਰੂਰ ਜਾਣਨਾ ਚਾਹਾਂਗੇ ਕਿ ਅ, ਪਹਿਲੀ ਵਾਰ ਸੀ ਇੱਥੇ ਅਜਿਹਾ ਦੁਖਦਾਈ ਹਾਦਸਾ ਵਾਪਰਿਆ ਕਿ ਸੇਵਾ ਕਰ ਰਹੇ ਬਲਬੀਰ ਸਿੰਘ ਹਾਦਸੇ ਦਾ ਸ਼ਿਕਾਰ ਹੋਏ, ਕੜਾਹੇ 'ਚ ਡਿੱਗੇ, ਪਰ ਹੁਣ ਇਹ ਪ੍ਰਬੰਧ ਕੀਤੇ ਗਏ ਹੈ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਪ੍ਰਬੰਧਾਂ ਨੂੰ?
ਬਹੁਤ ਵਧੀਆ ਪ੍ਰਬੰਧ ਕੀਤੇ ਜੀ। ਆਵੇ ਆਹ ਲਾ ਦਿੱਤੇ ਗਏ ਜੰਗਲੇ ਲਾ ਦਿੱਤੇ, ਕਿਸੇ ਦੀ ਕੋਈ ਹਾਦਸਾ ਨਾ ਹੋ ਸਕੇ ਕੋਈ।
ਕਿਉਂਕਿ ਇਹ ਬੜਾ ਦੁਖਦਾਈ ਹਾਦਸਾ ਵਾਪਰਿਆ ਸੀ। ਬਲਬੀਰ ਸਿੰਘ ਹਰੀ ਦਸ ਸਾਲ ਤੋਂ ਸੇਵਾ ਕਰ ਰਹੇ ਸੀ ਇੱਥੇ।
ਹਾਂਜੀ ਹਾਂਜੀ।
ਇਹ ਪਹਿਲੀ ਵਾਰ ਵਾਪਰਿਆ ਸੀ ਹਾਦਸਾ ਵੈਸੇ ਇੱਥੇ?
ਨਹੀਂ, ਪਹਿਲਾਂ ਵੀ ਇੱਕ ਹਲਵਾਈ ਸਿੰਘ ਜੀ ਸਾਡੇ ਪਹਿਲਾਂ ਵੀ ਚੜ੍ਹਾਈ ਕਰ ਚੁੱਕੇ ਸੀ, ਉਹਦਾ ਕਰਕੇ ਆਹ ਲਾ ਦਿੱਤੇ ਗਏ ਜੀ ਜੰਗਲੇ।
ਅੱਛਾ ਜੀ। ਇਹ ਹੁਣ ਸਾਰੇ ਕੜਾਹਿਆਂ ਤੇ ਲਾਏ ਜਾਣਗੇ?
ਹਾਂਜੀ, ਲੱਗ ਗਏ ਜੀ।
ਸ਼ਰਧਾਲੂਆਂ ਦੀ ਸੁਰੱਖਿਆ ਲਈ ਇਹ ਬੇਹੱਦ ਜ਼ਰੂਰੀ ਸੀ।
ਹਾਂਜੀ, ਬਹੁਤ ਜ਼ਰੂਰੀ ਜੀ ਬਾਈ।
ਸ਼ਰਧਾਲੂਆਂ ਦੀ ਸੁਰੱਖਿਆ ਦੇ ਲਿਹਾਜ਼ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਤੇ ਹੌਲੀ ਹੌਲੀ ਜਿੱਥੇ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਨਾਲ ਨਾਲ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਦੇ ਸਮੂਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਸੁਰੱਖਿਆ ਦੇ ਪੱਖੋਂ ਇਹ ਪ੍ਰਬੰਧ ਕੀਤੇ ਜਾਣਗੇ, ਕਿਉਂਕਿ ਇਹ ਫੈਸਲਾ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਲਿਆ ਗਿਆ ਹੈ। ਇਸ ਸੰਬੰਧ ਵਿੱਚ ਮਤਾ ਪਾਸ ਕੀਤਾ ਗਿਆ ਕਿ ਸਮੂਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੱਡੇ ਕੜਾਹਿਆਂ ਤੇ ਇਸ ਤਰ੍ਹਾਂ ਦੇ ਜੰਗਲੇ ਲਾਏ ਜਾਣਗੇ ਤਾਂ ਜੋ ਸੇਵਾਦਾਰਾਂ ਦੀ, ਸ਼ਰਧਾਲੂਆਂ ਦੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾ ਸਕੇ। ਤੋ ਇਸ ਸੰਬੰਧ ਵਿੱਚ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਤਾਂ ਜੋ ਪੂਰੇ ਇਸ ਜੰਗਲਿਆਂ ਦੇ ਪ੍ਰੋਜੈਕਟ ਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਸਕੀਏ। ਸਾਡੇ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ। ਸਕੱਤਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੱਤਰ ਸਾਹਿਬ, ਜੋ ਇੱਕ ਦੁਖਦਾਈ ਹਾਦਸਾ ਵਾਪਰਿਆ ਸੀ, ਉਸ ਤੋਂ ਬਾਅਦ ਇਹਤਿਆਤ ਦੇ ਤੌਰ ਤੇ ਕੀ ਫੈਸਲਾ ਕੀਤਾ ਗਿਆ?
ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਇੱਕ ਤੇ ਜਿੱਥੇ ਕੜਾਹੇ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਹੇ ਵਿੱਚ ਡਿੱਗਣ ਤੋਂ ਬਚ ਸਕੇ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾਂ ਦਰਬਾਰ ਸਾਹਿਬ ਹੀ ਅਸੀਂ ਆ ਜਾਈਏ ਕਿ ਅਸੀਂ ਸੇਫਟੀ ਬੈਲਟ ਵੀ ਅਸੀਂ ਸੰਪਰਕ ਕਰਕੇ ਕਿ ਜਿਹੜਾ ਸੇਫਟੀ ਬੈਲਟ ਆ ਬਣਾਉਂਦੇ ਨੇ ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਹਾਂ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਸਾਡਾ ਹਲਵਾਈ ਆ ਉਹ ਜਦੋਂ ਕੜਾਹੇ 'ਚ ਕੜਛੀ ਕੜਛਾ ਮਾਰਦੇ ਨੇ, ਚਾਹੇ ਉਹ ਦਾਲ ਬਣਾਉਂਦੇ ਨੇ, ਉਹ ਉੱਥੋਂ ਤੱਕ ਪਹੁੰਚ ਨਾ ਸਕਣ ਕੜਾਹੇ ਤੱਕ, ਕੜਾਹੇ ਦੀ ਮਤਲਬ ਗਾਹ ਨਾ ਉਲਰਨ, ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ, ਬੱਝੀ ਹੋਊਗੀ ਅਤੇ ਨਾਲ ਉਹਨਾਂ ਦੇ ਲੱਗੀ ਹੋਊਗੀ। ਉਹ ਜਦੋਂ ਵੀ ਕਿਤੇ ਕੜਾਹੇ ਨੂੰ ਆਉਣਗੇ ਉਹ ਖਿੱਚ ਪੈ ਜਾਊਗੀ, ਪਿਛਾਂਹ ਚੱਲ ਜਾਣਗੇ। ਬਾਅਦ ਹਾਂ, ਜਿਸ ਤਰ੍ਹਾਂ ਸੀਟ ਬੈਲਟ ਆਪਾਂ ਆਮ ਜਹਾਜ਼ 'ਚ ਜਾਂ ਗੱਡੀਆਂ 'ਚ ਲਾਉਂਦੇ ਹਾਂ, ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ।
ਸੀਟ ਬੈਲਟ ਲਾ ਲਈ।
ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ, ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਮੁਲਾਜ਼ਮਾਂ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ, ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ। ਮਾਨਯੋਗ ਦੇ ਪ੍ਰਧਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਜਿਹੜੇ ਜਿੰਨੇ ਵੀ ਸਾਡੇ ਦਰਬਾਰ ਸਾਹਿਬ 'ਚ ਕੜਾਹੇ ਨੇ, ਉਹਨਾਂ 'ਤੇ ਅਸੀਂ ਇਹ ਜਿਹੜੇ ਕੜਾ ਜੰਗਲੇ ਲਾਤੇ ਨੇ। ਜੰਗਲਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੀ ਸੇਫਟੀ ਬੈਲਟ। ਇੱਦਾਂ ਹੀ ਇਹ ਜਿਹੜੇ ਜਿੱਥੇ ਜਿੱਥੇ ਵੱਡੇ ਸਾਡੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ 'ਚ ਵੀ ਅਸੀਂ ਇਹ ਲੋੜ ਮਹਿਸੂਸ ਕਰਕੇ ਜਿੱਥੇ ਲੋੜ ਹੋਊਗੀ ਉੱਥੇ ਵੀ ਅਸੀਂ ਇੱਦਾਂ ਦੇ ਪ੍ਰਬੰਧ ਕਰਾਵਾਂਗੇ, ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਹਲਵਾਈ ਨੇ, ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ, ਕਿਉਂਕਿ ਸੰਗਤ ਵੀ ਕਈ ਵਾਰ ਹਲਵਾਈਆਂ ਨਾਲ ਸੇਵਾ ਕਰਨ ਲੱਗ ਪੈਂਦੀ ਆ ਅਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ 'ਤੇ ਕਰ ਰਹੇ ਹਾਂ। ਜੰਗਲੇ ਅਸੀਂ ਲਵਾਤੇ ਨੇ ਅਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ, ਤਾਂ ਜੋ ਕੋਈ ਵੀ ਅਗਾਂਹ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਅਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ, ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਬਣਦਾ ਆ ਅਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਸ ਦੁਖਦਾਈ ਹਾਦਸੇ ਤੋਂ ਬਾਅਦ, ਜਿਸ ਹਾਦਸੇ ਵਿੱਚ ਸ਼ਰਧਾਲੂ ਬਲਬੀਰ ਸਿੰਘ ਹਰਾਂ ਦੀ ਕੜਾਹੇ ਦੇ ਡਿੱਗਣ ਦੇ ਨਾਲ ਇੱਕ ਹਫ਼ਤਾ ਸੰਘਰਸ਼ ਦੇ ਬਾਵਜੂਦ ਜਿਹੜੀ ਹੈ ਉਹ ਜਾਨ ਗਵਾਈ ਹੈ, ਤਾਂ ਉਸ ਹਾਦਸੇ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਇਹ ਫੈਸਲਾ ਲਿਆ ਗਿਆ, ਜਿਸ ਦੇ ਤਹਿਤ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਸਾਰੇ ਕੜਾਹਿਆਂ ਤੇ ਜੰਗਲੇ ਲਗਾ ਦਿੱਤੇ ਗਏ ਨੇ। ਔਰ ਇਸ ਦੇ ਨਾਲ ਨਾਲ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ ਹੈ ਕਿ ਸੇਵਾ ਕਰ ਰਹੇ ਸ਼ਰਧਾਲੂਆਂ ਅਤੇ ਸੇਵਾਦਾਰਾਂ ਜਾਂ ਹਲਵਾਈਆਂ ਦੇ ਲਈ ਵਿਸ਼ੇਸ਼ ਤੌਰ ਤੇ ਸੇਫਟੀ ਬੈਲਟਾਂ ਤਿਆਰ ਕਰਵਾਈਆਂ ਜਾਣਗੀਆਂ, ਤਾਂ ਜੋ ਉਹ ਕੜਾਹੇ 'ਚ ਡਿੱਗਣ ਤੋਂ ਬਚ ਸਕਣ ਅਤੇ ਮੁੜ ਤੋਂ ਅਜਿਹਾ ਕੋਈ ਦੁਖਦਾਈ ਹਾਦਸਾ ਨਾ ਵਾਪਰੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।